ਸਮਾਣਾ ਦੇ ਪਿੰਡ ਬੱਲਮਗੜ੍ਹ ਦੇ ਵਿੱਚ ਆਪਣੇ ਪਤੀ ਦਾ ਕਤਲ ਕਰਨ ਦੇ ਮਾਮਲੇ ਵਿੱਚ ਸਦਰ ਪੁਲਿਸ ਸਮਾਣਾ ਨੇ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ। ਚੌਵੀ ਪੱਚੀ ਦੀ ਰਾਤ ਨੂੰ ਪਿੰਡ ਬੱਲਮਗੜ੍ਹ ਦੇ ਵਿੱਚ ਹਰਪ੍ਰੀਤ ਸਿੰਘ ਦਾ ਕਤਲ ਕਰਨ ਦਾ ਦੋਸ਼ ਉਸ ਦੀ ਪਤਨੀ ਤੇ ਉਸ ਦੀ ਸੱਸ ਵੱਲੋਂ ਲਗਾਇਆ ਗਿਆ ਸੀ, ਜਿਸ ਵਿੱਚ ਪੁਲਿਸ ਨੇ ਇਸ ਔਰਤ ਨੂੰ ਗ੍ਰਿਫਤਾਰ ਕੀਤਾ। ਸਮਾਣਾ ਅਦਾਲਤ ਦੇ ਵਿੱਚ ਪੁਲਿਸ ਅਧਿਕਾਰੀ ਸਦਰ ਥਾਣਾ ਪਰਮਿੰਦਰ ਸਿੰਘ ਨੇ ਪੇਸ਼ ਕੀਤਾ, ਜਦੋਂ ਕਿ ਅਸੀਂ ਔਰਤ ਵੀਰਪਾਲ ਕੌਰ ਨਾਲ ਗੱਲਬਾਤ ਕੀਤੀ, ਤੁਸੀਂ ਹਰਪ੍ਰੀਤ ਸਿੰਘ ਦਾ ਕਤਲ ਕਿਉਂ ਕੀਤਾ ਹੈ, ਤਾਂ ਉਸਨੇ ਦੱਸਿਆ ਹੈ ਕਿ ਉਸ ਦੇ ਮੂੰਹ ਵਿੱਚੋਂ ਖੂਨ ਆਇਆ ਸੀ। ਜਦੋਂ ਕਿ ਉਸ ਨੂੰ ਪੁੱਛਿਆ ਗਿਆ ਕਿ ਤੁਸੀਂ ਚੌਵੀ ਘੰਟੇ ਕਮਰੇ ਵਿੱਚ ਬੰਦ ਕਰਕੇ ਉਸ ਦੀ ਡੈੱਡ ਬੋਡੀ ਕੋਲ ਬੈਠੇ ਰਹੇ, ਤਾਂ ਉਸਨੇ ਕਿਹਾ ਹੈ ਕਿ ਬਾਹਰ ਕਮਰੇ ਨੂੰ ਦਰਵਾਜ਼ਾ ਜਿੰਦਾ ਲੱਗਿਆ ਹੋਇਆ ਸੀ, ਮੈਂ ਕਮਰਾ ਨਹੀਂ ਬੰਦ ਕੀਤਾ, ਲੇਕਿਨ ਔਰਤ ਕੁਝ ਵੀ ਨਹੀਂ ਦੱਸ ਰਹੀ। ਪੁਲਿਸ ਅਧਿਕਾਰੀ ਹਰਮਿੰਦਰ ਸਿੰਘ ਨੇ ਦੱਸਿਆ ਹੈ ਕਿ ਅਸੀਂ ਅਦਾਲਤ ਤੋਂ ਅੱਜ ਇਸ ਦਾ ਰਿਮਾਂਡ ਮੰਗਾਂਗੇ, ਗੰਭੀਰਤਾ ਨਾਲ ਪੁੱਛਤਾਛ ਕੀਤੀ ਜਾਵੇਗੀ। ਸਮਾਣਾ ਤੋਂ ਸਰਬਜੀਤ ਤਲਵੰਡੀ ਦੀ ਰਿਪੋਰਟ।
ਹਾਂ ਵੀਰਪਾਲ ਕੌਰ, ਰਾਤ ਨੂੰ ਜਦੋਂ ਘਟਨਾ ਹੋ ਗਈ ਤੇ ਤੈਨੂੰ ਪਤਾ ਲੱਗਿਆ ਪੂਰਾ ਹੋ ਗਿਆ, ਫਿਰ ਤੂੰ ਉੱਥੇ ਬੈਠ ਦੱਸਿਆ ਕਿਉਂ ਨਹੀਂ ਤੈਨੇ?
ਕਿਸੇ ਨੇ ਬਾਹਰ ਨਹੀਂ ਖੋਲਿਆ, ਮੈਂ ਤਾਂ ਧੱਕੇ ਮਾਰੇ ਤੀ।
ਨਹੀਂ, ਬਾਹਰ ਬਾਹਰ ਤੋਂ ਬੰਦ ਕਰ ਰੱਖਿਆ ਸੀ? ਕਿਹਨੇ ਬੰਦ ਕੀਤਾ ਸੀ ਬਾਹਰ ਤੋਂ?
ਹਾਂ, ਬੀਬੀ ਹੋਰਾਂ ਨੇ।
ਹੈਂ, ਤੇਰੀ ਸੱਸ ਨੇ?
ਹਾਂਜੀ।
ਉਹ ਕਹਿੰਦੇ ਤੰਨੇ ਬੰਦ ਕਰ ਰੱਖਿਆ ਤਾ ਅੰਦਰ। ਹੂੰ ਉਹ ਤਾਂ ਕਹਿੰਦੇ ਤੂੰ ਤੂੰ ਬੰਦ ਕੀਤਾ ਸੀ।
ਦੱਸ ਦੱਸ।
ਬੋਲ।
ਸਾਰਿਆਂ ਨੇ ਬਾਹਰ ਲਾ ਰੱਖੇ ਤੀ।
ਹੈਂ,
ਆਓ ਮੈਂ ਕਾਪੀ ਦੇ ਆਵਾਂ।
ਦੱਸੋ, ਲੜਾਈ ਕਿੰਨੇ ਦਿਨ ਤੋਂ ਹੁੰਦੀ ਤੁਹਾਡੀ ਆਪਸ 'ਚ? ਕਿੰਨੇ ਟਾਈਮ ਤੋਂ ਹੁੰਦੀ ਸੀ ਲੜਾਈ? ਹੈਂ ਹਰਮਿੰਦਰ ਜੀ, ਜਿਹੜਾ ਬੱਲਮਗੜ੍ਹ 'ਚ ਕਤਲ ਹੋਇਆ ਸੀ, ਪਤੀ ਨੂੰ ਮਾਰਿਆ ਹੈ, ਪਤਨੀ ਵੱਲੋਂ ਜਿਹੜਾ ਮਾਮਲਾ ਦਰਜ ਹੋਇਆ ਸੀ, ਹਾਂ, ਉਸ 'ਚ ਪਹਿਲੇ ਦੋਸ਼ਣ ਸੀ, ਗ੍ਰਿਫਤਾਰ ਹੋ ਗਈ ਹੈ?
ਹਾਂਜੀ ਹਾਂਜੀ। ਹਾਂਜੀ, ਦੋਸ਼ੀਆਂ ਦੀ ਕੱਲ੍ਹ ਗ੍ਰਿਫਤਾਰੀ ਪੈ ਚੁੱਕੀ ਹੈ ਜੀ ਅਤੇ ਇਹਨੂੰ ਅੱਜ ਮਤਲਬ ਪੇਸ਼ ਅਦਾਲਤ ਕਰਾਂਗੇ ਜੀ।
ਹੂੰ
ਇਹਨੂੰ ਪੇਸ਼ ਅਦਾਲਤ ਕਰਕੇ ਇਹਦਾ ਮਤਲਬ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਕਿ ਇਹਦੇ ਨਾਲ ਕੋਈ ਹੋਰ ਤਾਂ ਨਹੀਂ ਸ਼ਾਮਲ ਜਿਹੜਾ ਇਹਨੇ ਆਪਣੇ ਪਤੀ ਦਾ ਕਤਲ ਕੀਤਾ ਹੈ।
ਹੂੰ ਨਾਮ ਕੀ ਹੈ ਦੋਸ਼ਣ ਦਾ?
ਵੀਰਪਾਲ ਕੌਰ ਹੈ।
ਘਰ ਵਾਲੇ ਦਾ ਨਾਮ ਕੀ ਸੀ?
ਇਹ ਪਤਨੀ ਲੇਟ ਹਰਪ੍ਰੀਤ ਸਿੰਘ, ਵਾਸੀ ਪਿੰਡ ਬਲਮਗੜ੍ਹ।
ਠੀਕ। ਇਸ ਦੇ ਵਿੱਚ ਸ਼ਿਕਾਇਤ ਕਰਤਾ ਇਸਕੀ ਮਾਂ ਹੈ ਮੁੰਡੇ ਦੀ?
ਆਹ ਸ਼ਿਕਾਇਤ ਕਰਤਾ ਇਹਦੀ ਮਾਂ ਹੈ ਹਰਪਾਲ ਕੌਰ।
ਹਰਪਾਲ ਕੌਰ ਕੀ ਸ਼ਿਕਾਇਤ ਤੇ ਪਰਚਾ ਦਰਜ ਹੋਇਆ।
ਹਾਂ ਹਾਂਜੀ ਹਾਂਜੀ ਹਾਂਜੀ।